ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਅੱਜ ਆਪਾਂ ਲੈ ਕੇ ਆਏਂਗੇ ਸਿਲਕ ਪਸ਼ਮੀਨੇ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਸੂਟ ਲੈ ਕੇ ਆਏਂਗੇ। ਜਲਦੀ ਜਲਦੀ ਆਰਡਰ ਕਰ ਦਿਓ। ਵੈਸੇ ਤਾਂ ਭੈਣਾਂ ਦੇ ਗਰੁੱਪ ਦੇ ਵਿੱਚ ਆਪਾਂ ਪਿਕਸ ਸ਼ੇਅਰ ਕੀਤੀਆਂ ਸੀਗੀਆਂ, ਬਹੁਤ ਸਾਰੇ ਆਰਡਰ ਇਹਦੇ ਵਿੱਚੋਂ ਦੇ ਚੁੱਕੀਆਂ ਨੇਗੀਆਂ। ਜਿਹੜੀਆਂ ਭੈਣ ਰਹਿ ਗਈਆਂ, YouTube ਨੂੰ ਫੋਲੋ ਕਰਦੇ ਹੋਗੇ ਤਾਂ ਤੁਸੀਂ ਆਰਡਰ ਦੇ ਸਕਦੇ ਹੋਗੇ। ਹਾਂਜੀ, ਜਿਹੜੀਆਂ ਭੈਣਾਂ ਗਰੁੱਪ ਦੇ ਵਿੱਚ ਐਡ ਨਹੀਂ ਹੋਈਆਂ ਹੈਗੀਆਂ ਤਾਂ ਤੁਸੀਂ ਆਪਣੇ ਤੋਂ ਲਿੰਕ ਸ਼ੇਅਰ ਕਰਵਾ ਸਕਦੇ ਹੋ, ਗਰੁੱਪ ਦੇ ਵਿੱਚ ਐਡ ਹੋ ਸਕਦੇ ਹੋਗੇ। ਜਲਦੀ ਜਲਦੀ ਜਿਹੜੀਆਂ ਭੈਣਾਂ ਰਹਿ ਗਈਆਂ ਨੇਗੀਆਂ, ਆਪਣਾ ਲਿੰਕ ਸ਼ੇਅਰ ਕਰਵਾ ਲਓ। ਤੇ ਉਹਦੇ ਵਿੱਚ ਆਪਾਂ ਬਹੁਤ ਸਾਰੇ ਮਤਲਬ ਆਰਟੀਕਲ ਮਤਲਬ ਪਾਉਂਦੇ ਆਂਗੇ ਪ੍ਰਿੰਟ ਸੂਟਾਂ ਦੇ, ਜਿੱਦਾਂ ਪਲੇਨ ਫੈਬਰਿਕ ਹਨਾ, ਤੇ ਜਿਵੇਂ ਬਹੁਤ ਸੋਹਣੇ ਸੋਹਣੇ ਸੂਟ ਹੁੰਦੇ ਨੇਗੇ, ਤੁਸੀਂ ਉਹਦੇ ਵਿੱਚੋਂ ਆਰਡਰ ਕਰ ਸਕਦੇ ਹੋ। ਕਈ ਮਤਲਬ ਉਹਦੇ ਵਿੱਚੋਂ ਸਟਾਕ ਹੈ ਜਿਹੜਾ YouTube ਦੇ ਉੱਪਰ ਨਹੀਂ ਪੈਂਦਾ ਹੈਗਾ। ਤੇ ਹੁਣ ਅੱਜ ਆਪਾਂ ਸਿਲਕ ਪਸ਼ਮੀਨੇ ਦੇ ਸੂਟ ਇਹ ਤਾਂ ਪਾ ਰਹੇ ਹਾਂਗੇ, ਵੈਸੇ ਤਾਂ ਇਹ ਸੋਲਡ ਹੋ ਚੁੱਕੇ ਨੇਗੇ। ਜਿਹੜੀਆਂ ਭੈਣਾਂ ਰਿਪੀਟ ਆਰਡਰ ਦੇਣਗੀਆਂ ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਲੈ ਸਕਦੇ ਹੋਗੇ। ਤੇ ਹੋਰ ਸੂਟ ਆਪਾਂ ਕਾਫੀ ਸਾਰੇ ਇਹਦੇ ਨਾਲ ਦੇ ਆਰਡਰ ਕੀਤੇ ਹੋਏ ਨੇ। ਪ੍ਰਾਈਸ ਰਹੂਗਾ ਜੀ ਵਿਦ ਸ਼ਿਪਿੰਗ 1290 ਰੁਪਏ ਹੈਗਾ। ਵਿਦ ਸ਼ਿਪਿੰਗ 90 ਰੁਪਏ ਚਾਰਜੇਸ ਸ਼ਿਪਿੰਗ ਦੇ ਨੇਗੇ, 1200 ਦਾ ਸੂਟ ਪੈ ਰਿਹਾ ਤੁਹਾਨੂੰ। ਠੀਕ ਹੈ ਜੀ, ਫੁੱਲ ਡਿਟੇਲ ਆਪਣਾ ਦੱਸਣ ਦਾ ਸਹੀ ਤਰੀਕੇ ਨਾਲ ਹਨਾ ਵੀ ਤੁਹਾਨੂੰ ਪਤਾ ਲੱਗੇ ਹਨਾ, ਫੁੱਲ ਡਿਟੇਲ ਦੱਸਣੀ ਚਾਹੀਦੀ ਹੈਗੀ। ਸਭ ਤੋਂ ਪਹਿਲਾਂ ਤੁਸੀਂ ਪ੍ਰਿੰਟ ਦੇਖ ਸਕਦੇ ਹੋਗੇ, ਸਿਲਕ ਪਸ਼ਮੀਨੇ ਦੇ ਵਿੱਚ ਸੂਟ ਹੈ। ਸਾਰੇ ਸੂਟਾਂ ਦਾ ਪ੍ਰਾਈਸ ਰਹੂਗਾ ਜੀ 1290 ਤੇ ਬਹੁਤ ਹੀ ਜ਼ਿਆਦਾ ਸੋਹਣੇ ਤੁਸੀਂ ਬਾਟਮ ਦੇਖ ਸਕਦੇ ਹੋ ਨਾ ਮਹਿਰੂਨ ਸ਼ੇਡ ਦੇ ਵਿੱਚ, ਤੇ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਆਏ ਨੇਗੇ ਇਸ ਵਾਰ ਹਨਾ ਇਹਦੇ ਵਿੱਚ। ਲਓ ਜੀ, ਡਿਜ਼ਾਈਨ ਤੁਸੀਂ ਚੈੱਕ ਕਰੋ ਤੇ ਬਹੁਤ ਵਧੀਆ ਫੈਬਰਿਕ ਹੈਗਾ, ਵਿਦਆਊਟ ਲਾਈਨਿੰਗ, ਲਾਈਨਿੰਗ ਜਿੱਦਾਂ ਵੀ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋਗੇ ਕਰਵਾ ਸਕਦੇ ਹੋਗੇ। ਪ੍ਰਿੰਟ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣੇ ਆਪਾਂ ਪ੍ਰਿੰਟ ਲੈ ਕੇ ਆਏਂਗੇ ਭੈਣਾਂ ਲਈ। ਲਓ ਜੀ, ਵਿੱਚ ਆਪਾਂ ਦੋ ਦੋ ਸੂਟ ਵੀ ਮੰਗਵਾਏ ਨੇ ਕਿਉਂਕਿ ਕਾਫੀ ਭੈਣਾਂ ਦੇ ਇੱਦਾਂ ਆਰਡਰ ਆ ਰਹੇ ਸੀਗੇ, ਪਤਾ ਨਹੀਂ ਉਹਨਾਂ ਨੇ ਆਪਣੀਆਂ ਭੈਣਾਂ ਨੂੰ ਹਨਾ ਜਾਂ ਭਰਜਾਈਆਂ ਨੂੰ ਜਾਂ ਮੰਮੀਆਂ ਨੂੰ ਹਨਾ, ਜਿੱਦਾਂ ਕਿ ਕੰਬੋ ਚੱਲ ਰਿਹਾ ਹੈਗਾ, ਉੱਦਾਂ ਸਟਿਚ ਕਰਵਾਉਣੇ ਨੇ, ਪਤਾ ਨਹੀਂ ਮਦਰ ਡਾਟਰ ਨੇ ਕਰਵਾਉਣੇ ਨੇਗੇ ਹਨਾ। ਤੇ ਉਸ ਤਰ੍ਹਾਂ ਹਨਾ ਆਪਾਂ ਦੋ ਦੋ ਸੂਟ ਵੀ ਵਿੱਚ ਮੰਗਵਾਏ ਨੇ। ਭੈਣਾਂ ਦੇ ਕਾਫੀ ਸਾਰੇ ਆਰਡਰ ਸੀਗੇ ਵੀ ਸਾਨੂੰ ਸੇਮ ਦੋ ਸੂਟ ਚਾਹੀਦੇ ਨੇਗੇ। ਇਹ ਵੀ ਉਹਦੇ ਨਾਲ ਦਾ ਸੂਟ ਹੈਗਾ, ਡਿਜ਼ਾਈਨ ਚੈੱਕ ਕਰਦੇ ਜਾਇਓ। ਇਹ ਵੀ ਮਹਿਰੂਨ ਸ਼ੇਡ ਦੇ ਵਿੱਚ ਹੈ। ਤੁਸੀਂ ਇਹਨਾਂ ਦਾ ਜਿਹੜਾ ਬੇਸ ਹੈ ਹਨਾ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਸ਼ਾਈਨ ਹੈ ਜੀ। ਸਿਲਕ ਪਸ਼ਮੀਨਾ, ਜਿੱਦਾਂ ਕਿ ਟੂ ਟੋਨ ਪਸ਼ਮੀਨਾ ਆਪਾਂ ਕਹਿ ਦਿੰਦੇ ਹਾਂ ਹਨਾ, ਉਹਦੇ ਵਿੱਚ ਇਹ ਪ੍ਰਿੰਟ ਆਏ ਨੇਗੇ। ਤੇ ਨਾਲ ਹੈਗੀ ਹੈ ਮਹਿਰੂਨ ਕਲਰ ਦੀ ਬਾਟਮ ਹੈ। ਸਟਿਚਿੰਗ, ਵਿਦਆਊਟ ਸਟਿਚਿੰਗ ਜਿਵੇਂ ਵੀ ਤੁਸੀਂ ਆਰਡਰ ਕਰਨਾ ਚਾਹੁੰਦੇ ਹੋਗੇ, ਤੁਸੀਂ ਆਪਣੇ ਬੁਟੀਕ ਤੇ ਆਰਡਰ ਕਰ ਸਕਦੇ ਹੋਗੇ। ਲਓ ਜੀ, ਲਓ ਜੀ, ਨੈਕਸਟ ਹੈਗਾ ਡਾਰਕ ਗ੍ਰੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਤੇ ਪ੍ਰਿੰਟ ਚੈੱਕ ਕਰੋ ਹਨਾ, ਸ਼ਾਈਨ ਹੈਗੀ। ਲਓ ਜੀ, ਤੇ ਨਾਲ ਹੈਗੀ ਹੈ ਜੀ ਇਹਦੇ ਬਾਟਮ ਹੈ, ਬਲੈਕ ਹੈਗਾ ਤੇ ਇਹਦੇ ਨਾਲ ਬਲੈਕ ਹੈ, ਜਿੱਦਾਂ ਕਿ ਹੈ ਨਾ ਕੰਨੀ ਹੈ ਜਿਹੜੇ ਕਲਰ ਦੀ ਹੈ ਨਾ, ਆਪਾਂ ਉਸ ਅਕੋਰਡਿੰਗ ਇਹਦੇ ਨਾਲ ਬਾਟਮਸ ਨੇਗੀਆਂ ਜਿਹੜੀਆਂ ਮੈਚ ਕਰਕੇ ਦਿੱਤੀਆਂ ਨੇਗੀਆਂ। ਲਓ ਜੀ, ਡਿਜ਼ਾਈਨ ਸਾਰੇ ਹੀ ਸੋਹਣੇ ਨੇਗੇ। ਇਹ ਵਾਲਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਲਓ ਜੀ, ਫੈਬਰਿਕ ਕੁਆਲਿਟੀ ਵਜੋਂ ਹਨਾ ਜਿਹੜਾ ਆਪਾਂ ਫੈਬਰਿਕ ਲੈ ਕੇ ਆਉਣੇ ਹੈਗੇ, ਬਹੁਤ ਵਧੀਆ ਲੈ ਕੇ ਆਉਣੇ ਹੈਗੇ, ਮਤਲਬ ਲੋ ਕੁਆਲਿਟੀ ਦਾ ਫੈਬਰਿਕ ਆਪਾਂ ਨਹੀਂ ਚੱਕਦੇ ਹੈਗੇ ਜੀ। ਤੇ ਹਨਾ ਤੇ ਬਹੁਤ ਮਤਲਬ ਜਿਹੜੀ ਹਟਵੀਂ ਜਿਹੀ ਚੀਜ਼ ਹੁੰਦੀ ਆ, ਆਪਾਂ ਉਹ ਮਤਲਬ ਲੈ ਕੇ ਆਉਂਦੇ ਆ ਵੀ ਸਾਰੀਆਂ ਭੈਣਾਂ ਪਸੰਦ ਕਰਨ। ਜਿੱਦਾਂ ਕਿ ਇਹ ਆਪਾਂ ਗਰੁੱਪ ਦੇ ਵਿੱਚ ਪਾ ਚੁੱਕੇ ਸੀਗੇ 2 ਤੋਂ 3 ਦਿਨ ਪਹਿਲਾਂ ਸੂਟ, ਭੈਣਾਂ ਦੇ ਉਸੇ ਟਾਈਮ ਆਰਡਰ ਆ ਗਏ ਸੀਗੇ ਜਦੋਂ ਆਪਾਂ ਗਰੁੱਪ ਦੇ ਵਿੱਚ ਪਾਏ ਸੀਗੇ। ਤੇ ਇਹ ਵਾਲੇ ਜਿਹੜੇ ਸੂਟ ਨੇ ਜੀ, ਇਹਨਾਂ ਨਾਲ ਲਾਈਨਿੰਗ ਵਾਲੀਆਂ ਸਲਵਾਰਾਂ ਨੇਗੀਆਂ, ਤੁਸੀਂ ਦੇਖ ਸਕਦੇ ਹੋਗੇ। ਕਾਫੀ ਸੂਟ ਇਹਦੇ ਵਿੱਚ ਆਪਾਂ ਸਟਿਚ ਕਰਵਾਉਣੇ ਨੇ, ਬਾਕੀ ਸਟਿਚਿੰਗ ਵਾਲੇ ਡਿਜ਼ਾਈਨ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ। ਲਓ ਜੀ, ਇਸ ਤਰ੍ਹਾਂ ਇਹਦੇ ਨਾਲ ਲਾਈਨਿੰਗ ਵਾਲੀ ਬਾਟਮ ਹੈਗੀ ਤੇ ਇਹ ਵਾਲੀ ਸ਼ਰਟ ਹੈ। ਕਲਰ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੇ ਨੇ। ਇਹਦੇ ਨਾਲ ਤੁਸੀਂ ਟਵਿਲ ਪਸ਼ਮੀਨੇ ਦਾ ਜਿਹੜਾ ਦੁਪੱਟਾ ਹੈ ਨਾ, ਉਹ ਤੁਸੀਂ ਡਾਈ ਕਰਵਾਇਓ, ਕਿਉਂਕਿ ਜਾਂ ਤੁਸੀਂ ਆਪਣੇ ਲਵੇ ਹਨਾ ਪਸ਼ਮੀਨੇ ਦੇ ਦੁਪੱਟੇ ਵੀ ਹੈਗੇ ਨੇਗੇ, ਤੁਸੀਂ ਉਹ ਵੀ ਡਾਈ ਕਰਵਾ ਸਕਦੇ ਹੋ। ਪਰ ਜੇ ਇਹਦੇ ਨਾਲ ਤੁਸੀਂ ਟਵਿਲ ਦਾ ਦੁਪੱਟਾ ਡਾਈ ਕਰਵਾਓਗੇ ਤਾਂ ਬਹੁਤ ਵਧੀਆ ਗ੍ਰੇਸ ਆਊਗੀ ਸੂਟ ਦੀ, ਕਿਉਂਕਿ ਉਹਦੇ ਵਿੱਚ ਵੀ ਸ਼ਾਈਨ ਹੈ। ਅਗਲਾ ਕਲਰ ਹੈਗਾ ਮਹਿੰਦੀ ਕਲਰ ਹੈਗਾ। ਇਹ ਵਾਲਾ ਕਲਰ ਵੀ ਤੁਸੀਂ ਚੈੱਕ ਕਰ ਸਕਦੇ ਹੋ, ਮਹਿੰਦੀ ਬਾਟਮ, ਇਹਦੇ ਵਿੱਚ ਬੁੱਟੀ ਹੈਗੀ, ਦੇਖੋ ਨਾ, ਬਹੁਤ ਵਧੀਆ। ਦੇਖੋ ਸੂਟ ਬਹੁਤ ਜ਼ਿਆਦਾ ਸੋਹਣੇ ਨੇਗੇ। ਆਪਾਂ ਇਹਦੇ ਵਿੱਚ ਬਲੂ ਕਲਰ ਦਾ ਸੂਟ ਹੈਗਾ ਖੁਦ ਆਪਣੇ ਲਈ ਸਟਿਚ ਕਰਨਾ ਦਿੱਤਾ ਹੈਗਾ, ਕਿਉਂਕਿ ਇਦਾਂ ਹੁੰਦਾ ਵੀ ਕੁਛ ਨਾ ਕੁਛ ਆਪਾਂ ਵੀ ਨਵੀਂ ਜਿਹੀ ਚੀਜ਼ ਪਾ ਲਈਏ ਹਨਾ। ਪਰ ਜਦੋਂ ਸਟਿਚ ਹੋ ਕੇ ਆਊਗਾ, ਉਦੋਂ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰ ਦਾਂਗੇ। ਲਓ ਜੀ, ਗ੍ਰੀਨ ਕਲਰ, ਇਸ ਤਰ੍ਹਾਂ ਇਹਦੇ ਨਾਲ ਹੈਗੀ ਆ ਲਾਈਨ ਵਾਲੀ ਬਾਟਮ ਹੈ ਜੀ। ਲਓ ਜੀ, ਕੰਟਰਾਸਟ ਕੰਬੀਨੇਸ਼ਨ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੇ ਨੇਗੇ। ਲਓ ਜੀ, ਇਹ ਵਾਲੇ ਕਲਰ ਵੀ ਦੇਖੋ ਹਨਾ, ਇੱਕ ਵੀ ਸੂਟ ਇਦਾਂ ਨਹੀਂ ਹੈਗਾ ਵੀ ਕੋਈ ਵੀ ਸੂਟ ਛੱਡਣ ਵਾਲਾ ਹੈਗਾ, ਤੇ ਬਹੁਤ ਕਲਰ ਵੀ ਬਹੁਤ ਪਿਆਰੇ ਨੇਗੇ ਤੇ ਕੰਟਰਾਸਟ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਲਓ ਜੀ, ਅਗਲਾ ਕਲਰ ਹੈਗਾ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋਗੇ, ਫਰੋਜ਼ੀ ਕਲਰ ਹੈਗਾ। ਜਿਹੜੀਆਂ ਭੈਣਾਂ ਇਹ ਵਾਲਾ ਸੂਟ ਬਾਏ ਕਰੋਗੀਆਂ ਹਨਾ, ਪਲੀਜ਼ ਹਨਾ ਮੇਰੀ ਰਿਕੁਐਸਟ ਹੈ ਕਿ ਇੱਕ ਵਾਰ ਮੈਨੂੰ ਆਪਣੇ ਡਾਇਰ ਨਾਲ ਸਲਾਹ ਕਰਨ ਦੇ ਦਿਓ ਵੀ ਜੇ ਇਹ ਵਾਲਾ ਕਲਰ ਹੈ ਨਾ ਸੈਮੀ ਤੇ ਆਊਗਾ ਤਾਂ ਤੁਸੀਂ ਸੈਮੀ ਦੁਪੱਟਾ ਲਗਵਾਇਓ। ਮੈਂ ਹਨਾ ਪਹਿਲੀ ਫੁੱਲ ਡਿਟੇਲ ਹੈ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਿੰਨੀ ਹੈਗੀ। ਜੇ ਮਤਲਬ ਇਹ ਸੈਮੀ ਤੇ ਨਹੀਂ ਆਊਗਾ ਹਨਾ, ਪਲੀਜ਼ ਮੇਰੀ ਰਿਕੁਐਸਟ ਹੈ ਤੁਸੀਂ ਫੁੱਲ ਪਿਓਰ ਦਾ ਦੁਪੱਟਾ ਡਾਈ ਕਰਵਾਇਓ, ਤੁਹਾਡੇ ਮਤਲਬ 400-500 ਦਾ ਰੇਟ ਦਾ ਹੋਰ ਫਰਕ ਪੈ ਜਾਊਗਾ। ਜਿੱਦਾਂ ਕਿ ਤੁਸੀਂ ਮਹਾਰਾਣੀ ਦਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਇਸ ਤਰ੍ਹਾਂ ਡਾਈ ਕਰਵਾ ਲਿਓ।
ਲਓ ਜੀ, ਨੈਕਸਟ ਸੂਟ ਹੈਗਾ ਬਲੈਕ ਕਲਰ ਦੇ ਵਿੱਚ ਹੈਗਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ, ਸੁਪਰ ਡੁਪਰ ਹਿੱਟ। ਲਓ ਜੀ, ਇਸ ਤਰ੍ਹਾਂ ਇਹਦੇ ਨਾਲ ਹੈਗੀ ਹੈ ਲਾਈਨਿੰਗ ਵਾਲੀ ਬਾਟਮ ਹੈਗੀ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ। ਥੋੜੇ ਨਾ ਸਟਿਚਿੰਗ ਤੇ ਡਿਪੈਂਡ ਹੁੰਦਾ ਵੀ ਤੁਸੀਂ ਕਿੱਦਾਂ ਦੇ ਸਟਿਚ ਕਰਵਾਉਣੇ ਹੋਗੇ, ਥੋੜੇ ਡਿਜ਼ਾਈਨ ਵਾਲੇ ਸੂਟ ਨੇਗੇ, ਡਿਜ਼ਾਈਨਰ ਸੂਟ ਨੇ, ਸਟਿਚ ਕਰਵਾਇਆ ਕਰੋ। ਇਹ ਇੱਕ ਡਿਜ਼ਾਈਨ ਹੈ ਜੀ ਸਭ ਤੋਂ ਅਲੱਗ ਦਾ, ਇੱਕੋ ਹੀ ਸੂਟ ਹੈਗਾ। ਲਓ ਜੀ, ਠੀਕ ਹੈ ਜੀ, ਇਹਦੇ ਨਾਲ ਹੈਗੀ ਹੈ ਇਸ ਤਰ੍ਹਾਂ ਦੀ ਬਾਟਮ ਹੈਗੀ ਤੇ ਵਾਲੀ ਹੈਗੀ ਹੈ ਸ਼ਰਟ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਤੇ ਜਿਨ੍ਹਾਂ ਨੂੰ ਮੈਂ ਕਹਿੰਦੀ ਹੁੰਦੀ ਹਾਂ ਨਾ ਵੀ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਉਹ ਮੈਨੂੰ ਬਹੁਤ ਪਸੰਦ ਆਉਂਦੇ ਨੇ, ਆਪ ਨੂੰ ਖੁਦ ਨੂੰ ਹੀ ਪਸੰਦ ਆਉਂਦੇ ਨੇਗੇ। ਤੇ ਬਾਕੀ ਤੁਸੀਂ ਇਹਨਾਂ ਵਰਕ ਵਗੈਰਾ ਵਾਲੇ ਸੂਟ ਆਰਡਰ ਕਰ ਸਕਦੇ ਹੋ, ਕੋਈ ਮਸ਼ੀਨ ਆਰੀ ਹੈਂਡ ਦੇ ਵਿੱਚ ਕੰਮ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ। ਤੇ ਬਾਕੀ ਹਨਾ ਜੇ ਤੁਸੀਂ ਹਨਾ ਕੋਈ ਵੀ ਤੁਹਾਨੂੰ ਕਲਰ ਦਾ ਇਸ਼ੂ ਹੁੰਦਾ ਹਨਾ, ਆਪਾਂ ਨਾ ਜਿਹੜਾ ਚਾਰਟ ਹੈਗਾ ਬਹੁਤ ਸਾਰੇ ਨਿਊ, ਮਤਲਬ ਨਿਊ ਚਾਰਟ ਲੈ ਕੇ ਆਏ, ਬਹੁਤ ਸਾਰੇ ਕਲਰ ਅਵੇਲੇਬਲ ਨੇਗੇ। ਤੁਸੀਂ ਮਤਲਬ ਕਿਸੇ ਵੀ ਤਰ੍ਹਾਂ ਦਾ ਸੂਟ ਹਨਾ, ਮੇਰੇ ਬਸ ਮੈਨੂੰ ਇਹ ਪ੍ਰੋਬਲਮ ਆਉਂਦੀ ਸੀ ਵੀ ਆਪਣਾ ਕਲਰ ਸਿਲੈਕਟ ਕਰਨ ਦੇ ਵਿੱਚ ਉਹ ਹੁੰਦਾ ਸੀਗਾ ਹਨਾ, ਤੇ ਤੁਸੀਂ ਇਹਦੇ ਵਿੱਚੋਂ ਪ੍ਰੋਪਰ ਹਨਾ ਕੋਈ ਵੀ ਤੁਸੀਂ ਜਿੱਦਾਂ ਦਾ ਵੀ ਸੂਟ ਮਤਲਬ ਰੈਡੀ ਕਰਵਾਉਣਾ ਚਾਹੁੰਦੇ ਹੋ ਕੋਈ ਵੀ ਕਲਰ ਤੇ ਪ੍ਰੋਪਰ, ਆਪਣੇ ਕੋਲ ਮਿਲ ਡਾਈ ਨਹੀਂ ਹੁੰਦਾ ਤਾਂ ਆਪਾਂ ਡਾਈ ਕਰਵਾ ਸਕਦੇ ਹਾਂ ਸੂਟ। ਤੁਸੀਂ ਇਹਦੇ ਵਿੱਚੋਂ ਮੈਨੂੰ ਹਨਾ ਆਪਾਂ ਤੁਹਾਨੂੰ ਫੋਟੋ ਸ਼ੇਅਰ ਕਰ ਦਾਂਗੇ, ਇਹਦੇ ਵਿੱਚੋਂ ਤੁਸੀਂ ਆਪਣਾ ਕਲਰ ਸਿਲੈਕਟ ਕਰਕੇ ਵੀ ਇਸ ਕਲਰ ਦਾ ਸਾਡਾ ਸੂਟ ਡਾਈ ਕਰਕੇ ਇਦਾਂ ਦਾ ਤੁਸੀਂ ਸਾਡੇ ਸੂਟ ਦੇ ਉੱਪਰ ਵਰਕ ਕਰ ਦਿਓ, ਤਾਂ ਤੁਸੀਂ ਉਸ ਅਕੋਰਡਿੰਗ ਵਰਕ ਕਰਵਾ ਸਕਦੇ ਹੋ। ਆਪਣਾ ਡਿਜ਼ਾਈਨ ਭੇਜ ਸਕਦੇ ਹੋ, ਨਹੀਂ ਸਾਡੇ ਡਿਜ਼ਾਈਨ YouTube ਦੇ ਉੱਪਰ ਹੁੰਦੇ ਨੇਗੇ। ਤੇ ਬਾਕੀ ਆਪਾਂ Instagram ਤੇ ਵੀ ਐਕਟਿਵ ਰਹਿੰਦੇ, ਜਿਹੜੀਆਂ ਭੈਣਾਂ ਨੇ ਪੇਜ ਆਪਣਾ ਨਹੀਂ ਫੋਲੋ ਕੀਤਾ ਹੈਗਾ, ਜਲਦੀ ਜਲਦੀ ਆਪਣੇ Instagram page ਨੂੰ ਫੋਲੋ ਕਰੋ ਤੇ ਲਾਈਕ ਸ਼ੇਅਰ ਦੱਬ ਕੇ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਪੇਜ ਨੂੰ। ਤੇ ਵੱਧ ਤੋਂ ਵੱਧ ਭੈਣਾਂ ਹਨਾ ਜਿੱਦਾਂ ਕਿ ਹੁਣ ਸਪੋਰਟ ਕਰ ਰਹੀਆਂ ਨੇਗੀਆਂ, ਕਾਫੀ ਭੈਣਾਂ ਨਵੀਆਂ ਆਈਆਂ ਨੇਗੀਆਂ ਹਨਾ, ਆਰਡਰ ਵਗੈਰਾ ਆ ਰਹੇ ਨੇ Instagram ਤੋਂ, ਤਾਂ ਤੁਸੀਂ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜਿਹੜੀਆਂ ਭੈਣਾਂ ਨੇ ਸੂਟ ਰੈਡੀ ਕਰਵਾਉਣੇ ਨੇ ਕਰਵਾ ਸਕਦੇ ਹੋਗੇ। ਉਮੀਦ ਹੈ ਜੀ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।